ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Hp Nandra vlog 'ਚ। ਟਾਈਮ ਹੋ ਗਿਆ ਆ ਪੌਣੇ ਬਾਰਾਂ ਦਾ ਹੋ ਚੱਲਾ। ਨਾਸ਼ਤਾ ਕਰ ਲਿਆ ਆ ਅਸੀਂ ਸਾਰਾ, ਸਾਡਾ ਹੋ ਗਿਆ ਕੰਮ। ਅਸੀਂ ਚੱਲੇ ਕੱਪੜੇ ਸੁੱਕਣੇ, ਪਰ ਮੰਮੀ ਕਰਦੇ ਪਏ ਆ ਤਰਪਾਈ। ਹਨਾ ਮੰਮੀ?
ਹਾਂਜੀ।
ਪਾਏ ਹੀ ਆ ਕੱਪੜੇ ਸੁੱਕਣੇ।
ਪਾਏ ਪਏ।
ਅੱਜ ਮੈਂ ਬਣਾਉਂਗੀ ਮਟਰਾਂ ਵਾਲੇ ਚੌਲ।
ਅੱਜ ਬਣਾ ਗੁੜੀਆ ਨੇ
ਅੱਜ ਮੇਰੀ ਨਨਾਣ ਨੇ ਆਉਣਾ ਆ, ਉਹ ਕਹਿੰਦੀ ਸੀ ਭਾਬੀ ਮੈਂ ਮਟਰਾਂ ਵਾਲੇ ਚੌਲ ਖਾਣੇ ਆ।
ਚੋਰ।
ਠੀਕ ਆ, ਤੇ ਮੈਂ ਪਾਇਆ ਮੈਂ ਕੱਪੜੇ ਸੁੱਕਣੇ, ਤਾਂ ਫਿਰ ਆ ਕੇ ਬਾਕੀ ਦਾ ਕੰਮ ਦੇਖਦੇ ਆ।
ਹੋਰ ਕੀ।
ਆਂਟੀ ਹਲੇ ਸਫਾਈ ਵਾਲੀ ਆਈ ਨਹੀਂ। ਚਲੋ ਮਿਲਦੇ ਆ ਫਿਰ।
ਹਾਂ।
ਲਓ ਜੀ, ਚਾਹ ਬਣਦੀ ਪਈ ਆ, ਚਾਹ ਪੀਏ। ਇੱਕ ਘੀਆ ਕੱਲ ਗੁੜੀਆ ਕੋਲ ਲਿਆਂਦਾ ਸੀਗਾ ਤੇ ਇੱਕ ਆ ਆ, ਤੇ ਇਹਦੀ ਬਣਾਵਾਂਗੇ ਸ਼ਾਮੀ ਸਬਜ਼ੀ। ਇੱਧਰ ਸਬਜ਼ੀਆਂ ਕੱਟ ਕੇ ਰੱਖ ਲਈਆਂ, ਮਟਰ ਕੱਢ ਲਏ ਆ, ਭਾਂਡੇ ਭੁੰਡੇ ਧੋ ਲਏ, ਤੇ ਆਪਾਂ ਬਣਾਵਾਂਗੇ ਅੱਜ ਚਾਵਲ ਮਟਰਾਂ ਵਾਲੇ। ਹਾਂਜੀ, ਬੈਠੇ ਹੋ? ਕਿੱਦਾਂ, ਠੀਕ ਆ ਹੁਣ?
ਹੋਰ ਬਸ ਯਾਰ, ਸਿਹਤ ਰੇਸ਼ਾ ਵੜ ਗਈ ਆ।
ਇੱਧਰ ਮੈਡਮ ਜੀ ਸੁੱਤੇ ਪਏ ਆ। ਓਏ, ਕੀ ਹੋਇਆ ਮੋਟਾ, ਨੀਂਦ ਆ ਗਈ? ਅੱਛਾ। ਲਓ ਜੀ, ਟਾਈਮ ਸਵਾ ਇੱਕ ਹੋ ਚੱਲਿਆ ਆ। ਚਲੋ ਚਾਹ ਪੀਣੀ ਆ?
ਉਹ ਮੈਂ ਵੀ
ਪੀਣੀ? ਮੰਮੀ ਇਹਨੇ ਵੀ ਪੀਣੀ ਆ ਮੋਟੋ ਨੇ।
ਦਵਾਈ ਲੈ ਕੇ ਆਵਾਂ ਜਾ ਕੇ।
ਹਾਂ, ਦਵਾਈ ਲੈ ਕੇ ਆ ਤੂੰ ਵੀ ਜਾ ਕੇ।
ਪਰਨਾ ਬੰਨਣਾ ਪੈਣਾ ਪਹਿਲਾਂ ਹੋਰ
ਇਹਨੇ ਚਾਹ ਨਹੀਂ ਨਾ ਪੀਤੀ, ਸੁਸਤੀ ਪੈ ਗਈ ਅੱਜ
ਬੰਨੋ ਵਰਨਾ।
ਇਹਨੂੰ
ਆਹੋ, ਇਹਨੂੰ
ਇਹਨੂੰ।
ਲਾਓ ਇਹਨੂੰ ਚਾਹ।
ਆ ਲੈ ਫੜ ਚੁੱਕ, ਪੀਓ।
ਚੱਲ ਪੀ ਚਾਹ।
ਪੀਓ ਤਿੰਨ ਜਾਣੇ ਤੁਸੀਂ।
ਲਓ ਜੀ, ਚਾਵਲ ਭਿੱਜਣੇ ਪਾਤੇ ਆ। ਲਓ ਜੀ, ਬਣਾਉਂਦੀ ਆ ਹੁਣ ਚਾਵਲ। ਦਸ ਪੰਦਰਾਂ ਮਿੰਟ ਹੋ ਗਏ ਆ ਭਿੱਜਣੇ ਪਾਇਆ ਨੂੰ। ਮੰਮੀ ਪਾਠ ਕਰਦੇ ਪਏ ਆ। ਟਾਈਮ ਹੋ ਗਿਆ ਆ ਪੌਣੇ ਦੋ, ਬਸ ਪਲਕ ਨੂੰ ਲੈਣ ਜਾਣਾ ਦੋ ਵਜੇ ਇਹਨਾਂ ਨੇ। ਚਲੋ ਦੇਖ ਤਾਂ ਮਾੜਾ ਜਿਹਾ ਕੀ ਹੋਇਆ ਆ ਚਾਰਜਰ ਨੂੰ।
ਲੱਗਦੇ ਨਹੀਂ ਕਿ ਚਾਰਜਰ ਭਰਾਵਾ।
ਹੂੰ ਚਲੋ ਮਿਲਦੇ ਆ ਫਿਰ। ਲਓ ਜੀ, ਚਾਵਲਾਂ ਨੂੰ ਲਾਤਾ ਮੈਂ ਤੜਕਾ। ਮੈਂ ਹਲਦੀ ਵਾਲੇ ਨਹੀਂ ਸੀ ਬਣਾਉਣੇ, ਮੇਰੇ ਤੋਂ ਭੁਲੇਖੇ ਨਾਲ ਹਲਦੀ ਪੈ ਗਈ। ਮੈਂ ਬਣਾਉਣੇ ਸੀ ਬਿਨਾਂ ਹਲਦੀ ਤੋਂ। ਚਲੋ ਕੋਈ ਗੱਲ ਨਹੀਂ, ਹਲਦੀ ਵੀ ਖਾ ਸਕਦੇ ਹਾਂ, ਕਿਹੜਾ ਨੁਕਸਾਨ ਆ ਕੋਈ ਹਲਦੀ ਦਾ। ਲਓ ਜੀ, ਆਹ ਕਿਸੇ ਨੇ ਸੂਟ ਮੰਗਵਾਏ ਸੀਗੇ, ਬਾਹਰ ਭੇਜਣੇ ਆ। ਦੋ ਸੂਟ ਲੈ ਆਈ ਆ ਤੇ ਨਾਲ ਬੈੱਡ ਸ਼ੀਟਾਂ ਲੈ ਕੇ ਆਈ ਆ, ਤੇ ਹੁਣ ਇਹ ਸੀਣੇ ਆ ਤੇ ਇੱਕ ਹੋਰ ਲੈ ਕੇ ਆਣਾ, ਸੀ ਕੇ ਭੇਜਣੇ ਆ ਬਾਹਰ ਇਹ ਉਹਨਾਂ ਨੂੰ ਸੂਟ। ਚਲੋ ਸੀਂਦੇ ਆ, ਫਿਰ ਭੇਜਦੇ ਆ ਬਾਹਰ ਸੂਟ ਉਹਨਾਂ ਨੂੰ।
ਤਾਂ ਮੰਮੀ ਫਿਰ ਬਣਾ ਲਈ ਰੋਟੀ?
ਹੋਰ ਕੀ।
ਮੰਮੀ ਨੇ ਬਣਾਇਆ ਚਾਵਲ, ਚਿੱਟੇ ਨਹੀਂ ਬਣਾਏ ਸੀਗੇ।
ਉਹ ਯਾਰ ਪਤਾ ਕੀ ਹੋਇਆ, ਮੈਂ ਚਿੱਟੇ ਹੀ ਬਣਾਉਣੇ ਸੀ, ਮੈਨੂੰ ਨਾ ਹਲਦੀ ਭੁਲੇਖੇ ਨਾਲ ਪੈ ਗਈ। ਮੇਰੇ ਕੋਲ ਨਮਕ ਪਾਉਣ ਲੱਗੀ ਹਲਦੀ ਪੈ ਗਈ। ਚੱਲ ਮੈਂ ਕਿਹਾ ਕੋਈ ਗੱਲ ਨਹੀਂ।
ਥੋੜੀ ਜਿਹੀ ਪਾ ਦੇਣੀ ਸੀਗੀ ਨਾ।
ਚਲ ਮੈਂ ਨਹੀਂ, ਮੈਨੂੰ ਨਾ ਹਲਦੀ ਨਹੀਂ ਪਸੰਦ ਹੈਗੀ।
ਮੈਨੂੰ ਵੀ ਨੀ ਪਸੰਦ।
ਆਹ ਲੈ ਫੜ।
ਦੇ ਦੋ ਫਿਰ ਹੁਣ।
ਲੈ ਜਾ।
ਤੇ ਇੱਧਰ ਪਤਾ ਨਹੀਂ ਕੀ ਚੱਲਦਾ ਪਿਆ। ਕਿੱਦਾਂ ਕੋਈ ਪੁਈ ਕਿੱਦਾਂ ਪੁਈ?
ਹੌਲੀ ਮੈਂ ਧੋ ਕੇ ਦੇ ਦੂੰਗੀ। ਨਹੀਂ ਨਹੀਂ, ਸੋਹਣਾ ਵਧੀਆ।
ਇੱਧਰ ਪਤਾ ਨਹੀਂ ਕੀ ਚੱਲਣ ਡਿਆ, ਮੈਨੂੰ ਨਹੀਂ ਪਤਾ।
ਚੱਲਣ ਦੀ ਹੋਰ ਕੀ ਚੱਲਣ ਡਿਆ? ਮੈਂ ਕਿਹੜਾ ਟੂਣਾ ਕਰਦੀ ਆ।
ਮੈਨੂੰ ਕਿਤੇ ਇੱਥੇ ਤੂੰ ਤਾਂ ਮੋਟਰਸਾਈਕਲ ਚਲਾਉਣੀ।
ਚਲੋ ਹੁਣ ਰੋਟੀ ਖਾ ਲਓ।
ਪਤਾ ਨੀ ਕੀ ਚੱਲਣ ਡਿਆ ਵਾ। ਮੈਂ ਕਿਹਾ ਥ੍ਰੈਡਿੰਗ ਚੱਲਣ ਡਈ, ਮੈਂ ਕਿਹੜਾ ਟੂਣਾ ਕਰਨ ਡਈ।
ਹਾਂ।
ਪੂਰੀ ਮੋਟਰਸਾਈਕਲ ਚਲਾਉਣ ਡਈ ਆ। ਰਹੇ ਮੇਰੇ ਚਾਵਲ। ਚਮਚਾ ਦੇਵੋ ਮੰਮੀ। ਬਾਹਰ ਕੌਣ ਆਇਆ? ਵਾਹ, ਕੌਣ ਆ ਗਿਆ? ਕੱਲੂ ਕਾਲੀਆ। ਇਹ ਪਤਾ ਨਹੀਂ ਕਿੱਥੋਂ ਆ ਗਿਆ। ਹੁਣ ਮੈਂ ਆਪਣੀ ਰੋਟੀ ਰੋਟੀ ਖਾ ਲਵਾਂ। ਆਪਾਂ ਕਿੱਦਾਂ ਫਿਰ ਤੁਸੀਂ ਦੁਬਾਰਾ ਪੜਕਾ ਬਣਾਉਣ ਲੱਗ ਪਏ?
ਉਹ ਯਾਰ ਢਿੱਲਾ ਹੋ ਗਿਆ ਸੀਗਾ ਕਪੜਾ।
ਆ ਲੈ ਬਣਾਓ ਤੁਸੀਂ।
ਹਾਂ, ਆ ਕਰਦੀ ਆ, ਰੋਟੀ ਖਾਣ ਲੱਗੀ ਆ। ਆਹ, ਕਿੱਦਾਂ ਕਰਦੀ, ਕਿੱਦਾਂ ਕਰਦੀ? ਲਓ ਜੀ, ਇੱਧਰ ਹੋ ਰਹੀ ਆ ਥਰੈਡਿੰਗ, ਥਰੈਡਿੰਗ, ਥਰੈਡਿੰਗ। ਲਓ ਜੀ, ਮੇਰਾ ਫੋਨ ਵੱਜ ਗਿਆ ਆ।
ਨਾ।
ਇੱਧਰ ਹੋ ਰਿਹਾ ਮਾਂ ਦੀ ਇਹ ਪਿਆਰ। ਇਹ ਆਪਣਾ ਯਾਰ ਮੇਰਾ ਫੋਨ ਵੱਜਦਾ ਪਿਆ ਅੰਦਰ।
ਕਦੇ ਮੈਂ ਤੁਹਾਨੂੰ ਦੇ ਜਾਂਦੀ, ਕਦੇ ਮੰਮਾ।
ਹਾਂਜੀ, ਇੱਧਰ ਕਰਦੀ ਪਈ ਆ ਥ੍ਰੈਡਿੰਗ ਇਹ।
ਤਿੰਨ ਵਾਰੀ ਦਿਖਾ ਲਿਆ ਸਾਰੀਆਂ ਗੱਲਾਂ ਗੱਲਾਂ।
ਹਾਂਜੀ ਹਾਂਜੀ
ਪਹਿਲਾਂ ਪੱਲੂ ਨੇ, ਫਿਰ ਮਾਸਟਰ ਜੀ ਨੇ।
ਮੈਂ ਤਾਂ ਆਇਆ ਯਾਰ ਘਰੇ ਕੁੜੀ ਨੂੰ ਲੈ ਕੇ ਸਕੂਲੋਂ। ਹੁਕਮ।
ਚਲੋ ਜੀ।
ਇੱਕ ਮਿੰਟ, ਇਹ ਮੋਟੀਆ ਮੇਰੀ ਗੱਲ ਸੁਣ। ਆ ਬਾਹਰ ਆ ਕੇ ਬਣਾ ਲਿਆ ਭੂਆ ਦਾ, ਤੇ ਉਧਰ ਫੁੱਫੜ ਦਾ ਕਿੰਨੇ ਬਣਾਉਣਾ ਸੀਗਾ? ਉਹ ਵੀ ਦੱਸਣਾ ਸੀ, ਫੁੱਫੂ ਵੀ ਆਏ ਆ ਨਾਲ। ਕਿੱਥੇ ਦਿਖਾਇਆ ਤੂੰ? ਹਾਂਜੀ, ਕੀ ਕਹਿਣਾ? ਮਾਂ ਪਕੌੜੀਆਂ ਦਾ ਪੈਕਟ ਕਿੱਥੇ ਆ? ਮੈਂ ਉਹਨੂੰ ਪੁੱਛ ਗਿਆ, ਮੈਂ ਕਿਹਾ ਬਾਹਰ ਭੂਆ ਦਾ ਬਣਾ ਕੇ ਚੱਲ ਗਈ ਆ, ਫੁੱਫੂ ਆਏ ਉਹ ਕਿੰਨੇ ਦੱਸਣਾ ਆ? ਹਾਂਜੀ, ਕਿੱਦਾਂ ਲਿਆਂਦੀ ਦਵਾਈ ਦੂਈ?
ਲਿਆਂਦੀ ਆ।
ਚਲੋ ਵਧੀਆ ਜੀ। ਤੁਹਾਡਾ ਹੋਇਆ ਨਹੀਂ ਕੰਮ? ਕਰ ਲਓ ਫੇਰ ਫਟਾਫਟ, ਰੋਟੀ ਰਾਟੀ ਖਾਈਏ ਫਿਰ। ਕਹਿ ਕੇ ਤੂੰ ਚੌਲ ਬਣਵਾਏ ਆ।
ਮੈਂ ਕਿਹਾ ਵਧੀਆ ਵਾਲਾ ਬਣਾ ਦਾਂ ਇੱਕ ਕੁੜੀ ਦੀ ਥ੍ਰੈਡਿੰਗ ਵਧੀਆ ਵਾਲੀ ਕਰ ਦਵਾਂ।
ਵਧੀਆ ਵਾਲੀ ਕਰਦੇ।
ਮੰਮੀ ਕਹਿੰਦੇ ਡਰਮੀ ਵਿੱਚ, ਮੈਨੂੰ ਤਾਂ ਡਰਮੀ ਚ ਲੱਭੇ ਨਹੀਂ ਹੈਗੇ।
ਹਾਏ, ਚਾਵਲ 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 ਚਾਵਲ। ਡਰਮੀ 'ਚ ਪੁੱਛਦਾ ਮੈਂ ਕਿੱਥੇ ਆ ਡਰਮੀ ਦੇ ਵਿੱਚ। ਲਓ ਜੀ, ਲੱਗੇ ਆ ਜੀ ਰੋਟੀ ਖਾਣ। ਹਲਦੀ ਗਲਤੀ ਨਾ ਪੈ ਗਈ ਹੈ ਨਾ।
ਹਲਦੀ ਸਹੀ ਮਾਰੀ ਵਾਈਟ ਵਾਈਟ ਜ਼ਿਆਦਾ ਸੋਹਣ ਲੱਗਦੇ ਆ।
ਹਾਂਜੀ, ਕਿੱਦਾਂ ਦੇ ਲੱਗੇ ਜੀ ਬਣੇ?
ਮੈਂ
ਇਹਨੂੰ ਤਾਂ ਸਵਾਦ ਹੀ, ਤੂੰ ਤਾਂ ਕਹਿ ਕੇ ਬਣਵਾਏ ਆ। ਤੇਰੀ ਭਾਬੀ ਨੇ ਬਲੌਗ ਸ਼ੁਰੂ ਕਰਦੇ ਹੀ ਕਹਿਤਾ ਮੇਰੀ ਨਨਾਣ ਨੇ ਆਣਾ ਅੱਜ ਤੇ ਉਹ ਚੌਲ ਖਾਣੇ ਆ ਉਹਨਾਂ ਨੇ। ਚਲੋ ਉਹ ਬਾਕੀ ਵੀ ਸਾਰੇ ਜਣੇ ਲੈ ਆਓ, ਅਸੀਂ ਇਕੱਲੇ ਇਕੱਲੇ ਖਾ ਲਈਏ।
ਪਰਸੋਂ ਕਹਿੰਦੇ ਭਾਬੀ ਮਟਰਾਂ ਵਾਲੇ ਚੌਲ ਮੇਰਾ ਜੀ ਕਰਦਾ ਖਾਣ ਦਾ। ਭਾਜੀ ਨੇ ਵੀ ਚਾਹ ਪੀ ਕੇ ਜਾਇਓ ਕਿਉਂਕਿ ਚਾਹ ਭਾਜੀ ਨੇ ਪੀਣੀ ਨਹੀਂ।
ਠੀਕ ਹੈ ਜੀ। ਹਾਂ। ਚਾਹ ਭਾਜੀ ਨੇ ਪੀਣੀ ਨਹੀਂ ਹੈਗੀ ਉਦਾਂ ਵੀ ਹੁਣ। ਚਲੋ ਓਕੇ ਜੀ, ਬਾਏ ਬਾਏ।
ਮੈਂ ਕੁੜੀਆਂ ਨੂੰ ਕਿਹਾ ਤੈਨੂੰ ਇੱਕ ਕੱਪ ਫੜਾ ਦੇ।
ਨਹੀਂ ਨਹੀਂ
ਆ ਗੁੜੀਆ, ਤੂੰ ਤਾਂ ਪੀ ਲੈ ਚਾਹ। ਇਹ ਗੁੜੀਆ, ਤੂੰ ਤਾਂ ਚਾਹ ਪੀ ਲਾ।
ਨਹੀਂ ਨਹੀਂ ਭਾਜੀ, ਬਸ ਸਹੀ ਹੈ ਮੇਰੀ।
ਪੀ ਲਾ।
ਮੇਰੀ ਚਿੱਲਰ ਪਾਰਟੀ ਆਈ, ਉਹ ਜ਼ਿਆਦਾ ਅੜਾਟ ਪਾ ਦੇਣਾ, ਮੰਮੀ ਡੈਡੀ ਹੁਣਾਂ ਨੇ ਘਬਰਾ ਜਾਣਾ।
ਅੱਛਾ, ਟਿਊਸ਼ਨ ਦੇ ਚਿੱਲਰ ਆ ਗਏ ਆ।
ਹੋਰ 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 ਕੀ।
ਨੋ ਨੋ ਨੋਟ ਵੱਡੇ ਬੱਚੇ ਨਹੀਂ ਆਏ, ਨੋਟ ਨਹੀਂ ਆਏ, ਚਿੱਲਰ ਹੀ ਆਏ।
ਨੋਟ ਨੋਟਾਂ ਨਹੀਂ ਹੋਣਾ ਹਲੇ।
ਨੋਟ ਇਹ ਚਿੱਲਰ ਆਏ ਆ ਜੀ। ਚਲੋ ਓਕੇ ਬਾਏ।
ਉਹਨਾਂ ਨੇ ਦੇਖਿਆ ਨਾ ਵਲੋਗ ਨੇ, ਦੀਦੀ ਦੀਦੀ ਚੱਲ ਚਿੱਲਰ ਕਹਿੰਦੇ ਆ।
ਪੰਜੀਆਂ
ਆਹੋ, ਹੋਰ ਕੀ।
ਨਹੀਂ, ਛੋਟੇ ਬੱਚੇ ਪੰਜੀਆਂ ਦਸੀਆਂ, ਵੱਡੇ ਬੱਚੇ ਨੋਟ।
ਹੋਰ ਹੋਰ ਚਲੋ ਠੀਕ ਆ ਭਾਬੀ।
ਚਲ ਓਕੇ।
ਲਓ ਜੀ, ਅਸੀਂ ਵੀ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ।
ਇਹ ਮੋਟੀ
ਉਹ ਗਈ ਉਧਰ ਮੋਟੀ ਨੂੰ ਮਿਲਣ ਹੁਣ।
ਇਹ ਹੁਣ ਤੂੰ ਕਿਹੜਾ ਸਾਡੇ ਕੋਲ ਬਹਿਨੀ ਆ? ਮੈਂ ਤੇਰੇ ਕੋਲ ਕੀ ਕਰਨਾ? ਮੈਂ ਮੋਟੀ ਹੁਣ ਨਹੀਂ ਮੈਂ ਇਹਦੇ ਕੋਲ ਆਇਆ ਕਰਨਾ।
ਆਹੋ, ਉਹ ਤੂੰ ਆਦੀ ਆਇਆ ਕਰ, ਪਰ ਤੂੰ ਇਹ- ਇਹਦੇ ਲਈ ਚਾਕਲੇਟ ਲੈ ਕੇ ਨਾ ਆਇਆ ਕਰ ਅੱਜ ਤੋਂ ਬਾਅਦ।
ਇਹਨੂੰ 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 ਨਹੀਂ ਮਿਲਿਆ ਕਰਨਾ ਹੁਣ ਆ ਕੇ। ਇਹ ਬੁਲਾਉਂਦੀ ਨਹੀਂ, ਆਉਂਦੀ ਨਹੀਂ ਹੈਗੀ ਬਾਹਰ।
ਬੁਲਾਉਂਦੀ ਨਹੀਂ ਨਾ ਹੁਣ। ਹਾਂ
ਇਹ ਆਉਂਦੀ ਨਹੀਂ ਬਾਹਰ।
ਉਹਨੂੰ ਤਾਂ ਲਾਲਚ ਹੁੰਦਾ ਵੀ ਮੈਂ ਚਾਰ ਵਜੇ ਟਿਊਸ਼ਨ ਤੇ ਫੋਨ ਦੇਖ ਲਵਾਂ ਬਸ।
ਚਲੋ, ਫੋਨ ਤਾਂ ਮੇਰੇ ਕੋਲ ਆ, ਫੋਨ ਕਿਹਦਾ ਦੇ ਲੂਗੀ?
ਆ ਗਈ, ਉਹ ਤੇ ਆ ਗਈ। ਭੂਈ ਨਾਰਾਜ਼ ਹੋ ਗਈ ਤੇਰੇ ਨਾਲ।
ਹੁਣ ਤਾਂ ਮੈਂ ਦੇਖਦੀ ਵੀ ਨਹੀਂ ਪਈ ਹੈਗੀ।
ਫੋਨ ਤਾਂ ਦੇਖਦੀ ਵੀ ਨਹੀਂ ਬਈ, ਫੋਨ ਤਾਂ ਇੱਧਰ ਆ।
ਮੇਰੇ ਕੋਲ ਆ ਕੇ ਬਹਿਨੀ ਤੂੰ ਬਹਿਨੀ ਆ। ਮੈਂ ਕੱਲ ਇੰਨੀ ਦੇਰ ਬੈਠੀ ਸੀਗੀ ਝੱਟ।
ਚਿੱਤਰ ਵੇਲੇ ਦੇ
ਕੌਣ ਕਿੱਥੇ ਨਹੀਂ ਹੈਗਾ?
ਪੰਦਰਾਂ ਮਿੰਟ ਰਹਿ ਗਏ ਵਿਚਾਰੀ ਦੇ।
ਪਤਾ ਲੱਗਿਆ ਕੋਈ ਛਿੱਤਰ ਵੀ ਮਾਰਦੀ ਆ।
ਆਹੋ, ਮਾਰਨੇ ਆ ਚਿੱਤਰ, ਮਾਰਨੇ ਕਿਉਂ ਨਹੀਂ
ਚਲੋ ਠੀਕ ਆ, ਓਕੇ ਬਾਏ।
ਚਲੋ ਓਕੇ, ਬਾਏ ਜੀ, ਬਾਏ ਬਾਏ।
ਚਿੱਤਰ ਮਾਰਨੇ ਕਿਉਂ ਨਹੀਂ ਹੈਗੇ ਜ਼ਿਆਦਾ ਕਿਤੇ।
ਲਓ ਜੀ, ਚਾਰ ਵੱਜ ਗਏ ਆ ਤੇ ਆਪਾਂ ਹੋ ਗਏ ਆ ਰੋਟੀ ਪਾਣੀ ਖਾ ਕੇ ਵਿਹਲੇ, ਤੇ ਮੈਡਮ ਜੀ ਚੱਲੇ ਆ ਹੁਣ ਟਿਊਸ਼ਨ ਤੇ।
ਹਾਏ,
ਕਿੰਨੇ ਵਜੇ ਲੈਣ ਆਈਏ?
ਸਾਢੇ ਪੰਜ, ਸਾਢੇ ਪੰਜ ਜਾਂ ਫਿਰ ਪੰਜ ਚਾਲੀ ਤੱਕ ਆ ਜਿਓ।
ਨਹੀਂ, ਮੈਂ ਤਾਂ ਪੰਜ ਪੰਜਾਹ ਤੇ ਆਉਣਾ, ਸਿੱਧੀ ਜਿਹੜੀ ਗੱਲ ਆ, ਕਿਉਂਕਿ ਮੈਂ ਪੰਜ ਪੰਜਾਹ ਤੇ ਵਿਹਲਾ ਹੋ ਗਿਆ ਦੁਕਾਨ।
ਯਾਰ ਮੇਰਾ ਕੰਮ ਮੁੱਕ ਜਾਣਾ ਛੇਤੀ, ਫਿਰ ਉਸ ਤੋਂ ਬਾਅਦ ਤੇ ਰੋਜ਼ ਛੇ ਛੇ ਵੱਜ ਹੀ ਜਾਇਆ ਕਰਨੇ ਆ।
ਨਹੀਂ, ਮੈਂ ਪੰਜ ਪੰਜਾਹ ਤੇ ਆਉਣਾ ਮੈਂ ਪੁੱਤ।
ਬਸ ਆ ਜਿਓ, ਹਾਰ ਬਣਾ ਜੂਗਾ।
ਤੂੰ ਆਹੀ ਚੱਪਲ ਪਾ ਕੇ ਚੱਲ ਗਿਆ ਹੈ?
ਮੇਰੀ ਗੱਲ ਸੁਣ, ਇਹ
ਆਹੀ ਚੱਪਲ ਪਾ ਕੇ ਚੱਲ ਗਿਆ? ਹਾਂ,
ਜੇ ਹਰਮਨ ਲੈਣ ਚਲਾ ਗਿਆ ਨਾ, ਮੈਨੂੰ ਫੋਨ ਕਰਕੇ ਦੱਸ ਦਿਓ, ਠੀਕ ਆ ਨਾ?
ਓਕੇ।
ਉਹ ਅੱਗੇ ਤੂੰ ਲੈ ਕੇ ਆ ਗਿਆ, ਮੈਂ ਮੁੜ ਕੇ ਫੇਰ ਉੱਥੇ ਚਲਾ ਗਿਆ।
ਇਹਦੇ ਵੀਡੀਓ ਬਣਾਉਣ ਜ਼ਿਆਦਾ।
ਆਂਟੀ ਜੀ ਬਾਹਰ ਆਏ ਫਿਰ ਮੁੜ ਕੇ। ਤੇ ਜੇ ਹੋਇਆ ਤਾਂ ਠੀਕ ਹੈ, ਨਾ ਨਾ ਫੋਨ ਆਇਆ ਫਿਰ ਮੈਂ ਲੈਣ ਆ ਜਾਣਾ, ਮੈਂ ਪੰਜ ਪੰਜਾਹ ਤੇ ਲੈਣ ਆ ਜਾਣਾ ਇਹਨੂੰ ਫਿਰ।
ਚਲੋ ਚਲੀਏ।
ਚਲਿਏ, ਚਲੋ ਠੀਕ ਆ, ਚਲੋ ਜੀ, ਮਿਲਦੇ ਫਿਰ। ਚੱਲ ਜਾਣਾ ਦੁਕਾਨ ਤੇ ਉਧਰ ਉਧਰ ਮੈਂ।
ਠੀਕ।
ਪੰਜ।
ਹਾਂਜੀ ਮਾਸੀ ਜੀ, ਕਿੱਦਾਂ?
ਹਾਂਜੀ, ਵਧੀਆ ਵਧੀਆ।
ਕੀ ਕਰੀ ਜਾਂਦੇ?
ਮੈਂ ਤਾਂ ਸੀ ਲਈਏ ਥੋੜਾ ਜਿਹਾ, ਖਾਲੀ ਨਹੀਂ ਹੁੰਦਾ ਕੁਛ ਵੀ। ਕੰਮ ਕੰਮ ਕੁਮ ਕਰ ਲਈਏ, ਚਾਰ ਪੈਸੇ ਕਮਾ ਲਈਏ।
ਹੂੰ, ਠੀਕ ਠੀਕ, ਸਹੀ ਆ।
ਵਿਹਲੇ ਆ ਤਾਂ ਹਨਾ ਵੀ।
ਹੋਰ ਉਧਰ ਮਾਸੀ ਜੀ?
ਮਾਸੀ ਕਹਿੰਦਾ ਘਰਾੜੇ ਮਾਰ ਲਾਂ ਦੋ। ਹੈ ਮੰਮੀ, ਅੱਜ ਮੰਮੀ ਵੀ ਸਵੇਰੇ ਟਾਈਮ ਦੇ ਉੱਠੇ ਹੋਏ ਆ। ਦੋ ਚਾਰ ਘਰਾੜੇ ਮਾਰ ਲਓ।
ਹੂੰ, ਚਲੋ ਠੀਕ ਆ।
ਆਹੋ,
ਮੈਂ ਆਪਣੀਆਂ ਰੀਲਾਂ ਦੁਆਲੇ ਬਸ।
ਤੁਸੀਂ ਤੁਸੀਂ ਰੀਲਾਂ ਦੀ ਖਿੱਚ ਤੂੰ ਕਰਨ ਦੇ ਵਿਚਾਰਿਆਂ ਦੀ, ਤੇ ਧਾਗਾ ਉਧਰ ਨੂੰ ਖਿਲਾਰ ਰੀਲ ਦਾ, ਤੇ ਧਾਗਾ ਉਧਰ ਨੂੰ ਖਿਲਾਰ। ਨਹੀਂ,
ਹੋਰ ਕੀ, ਚਲੋ ਠੀਕ ਆ ਫੇ ਹੈਂ।
ਮਿਲਦੇ ਆ ਵੀ ਚਾਹ ਤੇ।
Okay okay. ਲਓ ਜੀ, ਸੱਤ ਵੱਜ ਗਏ ਆ, ਸਵਾ ਸੱਤ ਹੋ ਚੱਲੇ ਆ।
ਹੂੰ
ਇੱਧਰ ਮਾਸੀ ਜੀ ਕੀ ਕਰੀ ਜਾਂਦੇ ਆ?
ਮੈਂ ਲਾਲ ਮਾ ਘੀਏ ਨੂੰ ਤੜਕਾ।
ਉਹ ਅੱਜ ਘੀਆ ਬਣਨ ਲੱਗਾ ਆ।
ਹੋਰ ਕੀ ਬਣਨ ਲੱਗਾ ਏ।
ਹੂੰ
ਆਹ ਕੱਟ ਲਿਆ, ਕੱਟ ਕੇ ਧੋ ਕੇ ਰੱਖਿਆ ਆ ਨਾ।
ਹੂੰ ਆਲੂ ਪਾਉਣੇ ਇਹਦੇ ਵਿੱਚ?
ਕਿੱਦਾਂ ਕਰੀਏ? ਮੈਂ ਤਾਂ ਉਦਾਂ ਕਦੀ ਪਾਇਆ ਨਹੀਂ ਹੈਗਾ।
ਪਾ ਲਓ। ਪਾ- ਤੁਸੀਂ ਖਾਂਦੇ ਨਹੀਂ ਆਲੂ ਵਾਲਾ?
ਪਾ ਲੈਂਦੇ ਆ ਇੱਕ ਆਲੂ, ਮੈਂ ਨਹੀਂ ਖਾਂਦੀ ਉਦਾਂ ਆਲੂ।
ਪਾ ਲਓ ਇੱਕ।
ਚਲੋ ਪਾ ਲੈਂਦੇ ਹਾਂ।
ਠੀਕ ਆ, ਹੋਰ ਮਿਲਦੇ ਆ ਫਿਰ ਇਹਨਾਂ ਤੇ।
ਹਾਂ, ਹੋਰ
ਮਾਸੀ ਜੀ ਕੀ ਕਰਦੇ ਇੱਧਰ? ਮਾਸੀ ਜੀ ਬੈਠੇ ਆ, ਤੁਸੀਂ ਪਾਠ ਕਰਦੇ? ਠੀਕ ਆ, ਮਾਸੀ ਜੀ ਪਾਠ ਕਰਦੇ ਆ। ਚਲੋ ਠੀਕ ਹੈ ਫਿਰ, ਓਕੇ।
ਹੂੰ।
ਲਓ ਜੀ, ਇੱਧਰ ਦੇਖੋ ਕਿੱਦਾਂ ਖਲਾਰਾ ਪਾ ਕੇ ਬੈਠੀਆਂ ਆ ਬੀਬੀਆਂ ਭੈਣਾਂ। ਲਓ ਜੀ,
ਗਾਇਸ ਮੇਰੀ ਹੈ।
ਹਾਏ ਹਾਏ, ਸ਼ਰਮ ਕਰੋ ਕੁਛ ਮਾੜੀ ਮੋਟੀ।
ਉਹ ਜੀ ਆ ਬਿੱਲੀ ਜੀ ਬਣਾਉਣ ਡੇ ਆ ਇੱਧਰ, ਇਹ ਬਣਾਉਂਦੀ ਪਈ ਆ ਇੱਧਰ, ਉਹਦੀ ਉਹ ਬਣਦੀ ਪਈ ਆ।
ਖਲਾਰਾ, ਉਹ ਖਲਾਰਾ ਅਹ, ਬੱਲੂ ਆ ਗਈ ਆ ਬਈ।
ਆ ਕੀ ਬਣਾਇਆ ਤੇ ਬਿੱਲੀ ਬਣਾਈ ਹੈ?
ਮੇਰੀ ਗੱਲ ਸੁਣ, ਇੱਕ ਥੋੜੀ ਜਿਹੀ ਖਲਾਰਾ ਪਾਉਣ ਨੂੰ ਤੂੰ ਦੋਨੇ ਨੇ ਰਲ ਕੇ ਪਾਉਣ ਲੱਗ ਪਈਆਂ ਹੁਣ ਹੈ।
ਆ ਦੀਦੀ ਦਾ ਆਈਡੀਆ ਸੀ।
ਇੱਧਰ ਦੇਖੋ ਜਰਾ ਦੋਨੇ ਜਣੀਆਂ, ਇੱਧਰ ਦੇਖ ਬੱਲੂ, ਤੁਸੀਂ ਦੋਨੇ ਜਣੇ ਇੱਧਰ ਦੇਖੋ ਜਰਾ। ਖਲਾਰਾ ਪਾਉਣ ਨੂੰ ਇੱਕ ਥੋੜੀ ਸੀ, ਦੋਨੇ ਜਣੇ ਪਾਉਣ ਲੱਗ ਪਈਆਂ ਰਲ ਕੇ ਹੁਣ।
ਆ ਦੀਦੀ ਬਸ ਮੈਨੂੰ ਤੁਹਾਡੀ।
ਅੱਛਾ, ਤੇ ਟਾਈਮ ਪਾਸ ਕਰਨ ਲਈ ਖਲਾਰਾ ਪਾਉਣਾ ਆ। ਲਓ ਜੀ, ਇੱਧਰ ਬਣ ਗਈ ਸਬਜੀ।
ਘੀਆ ਘੀਆ ਹਲ ਇਹ ਹਲ ਘੀਆ ਕੱਦੂ।
ਕੀ ਆ?
ਆਹੋ, ਘੀਆ।
ਕੀ ਆ? ਕੀ ਆ ਇਹ? ਕੀ ਆ?
ਮੰਮੀ ਕਰ ਦਵਾ ਬੰਦ, ਸਹੀ ਆ। ਓਕੇ।
ਚਲੋ ਇੱਧਰ। ਹਾਂਜੀ ਮਾਤਾ, ਕਿਦਾਂ ਟੇਸਟ?
ਸਵਾਦ ਹੈ, ਬਹੁਤ ਸਵਾਦ ਹੈ।
ਸਵਾਦ ਆ? ਚਲੋ ਵਧੀਆ ਜੀ ਫਿਰ। ਤੇ ਆਪਾਂ ਬਾਜ਼ਾਰ ਜਾਣਾ ਹੁਣ?
ਹਾਂ, ਇੱਕ ਤਾਂ ਗਰਮ ਮਸਾਲਾ ਲੈ ਕੇ ਆਉਣਾ ਆ ਪੀਸਣ ਵਾਲਾ, ਸਵੇਰੇ ਪੀਸ ਲਈਏ, ਹੈ ਨਹੀਂ ਬਾਜ਼ਾਰੋਂ ਪੈਕਟ ਲਿਆਂਦਾ ਸੀ, ਸੋਹਣਾ ਨਹੀਂ ਨਿਕਲਿਆ ਹੈਗਾ।
ਅੱਛਾ, ਚਲੋ ਅਹ ਚੱਲ ਫਿਰ ਚੱਲੀਏ ਆਪਾਂ, ਚੱਲੀਏ ਫਿਰ।
ਮੈਂ ਬੰਦ ਕਰ ਦਿੱਤਾ ਹੈ ਗੈਸ ਹੈ। ਹੋਰ
ਚਲੋ ਓਕੇ ਜੀ, ਮਿਲਦੇ ਆ ਜੀ ਆ ਕੇ ਫਿਰ, ਸਮਾਨ ਲੈ ਆਈਏ ਬਾਜ਼ਾਰੋਂ।
ਫਿਰ ਪਾਪਾ ਹੁਣੀ ਆ ਗਏ ਆ ਹੁਣ।
ਹੋਰ ਆ ਗਏ, ਆ ਗਏ।
ਤੇ ਇੱਧਰ ਕਿੱਦਾਂ ਫਿਰ,
ਨਹੀਂ ਆਂਦਾ।
ਕਿੱਦਾਂ ਮੰਮੀ ਵੀ ਆ ਗਏ ਬਾਜ਼ਾਰੋਂ?
ਸੈਂਡਵਿਚ ਨਹੀਂ ਮਿਲਿਆ, ਸਮਾਨ ਸਾਰਾ ਲੈ ਆਏ ਆ ਪਰ ਸੈਂਡਵਿਚ ਨਹੀਂ ਮਿਲਿਆ।
ਸੈਂਡਵਿਚ ਨਹੀਂ ਮਿਲਿਆ ਹੈਗਾ।
ਬ੍ਰੈਡ ਵਗੈਰਾ ਤੇਰੀ ਲਿਆਂਦੀ ਜਿਹੜੇ ਸਵੇਰੇ ਤੈਨੂੰ ਮੈਂ ਆਪ ਬਣਾ ਦੇਣਾ ਆ।
ਤੇ ਹੁਣ ਚਿਪਸ ਲੈ ਕੇ ਆਏ ਹੋ? ਵਾਓ।
ਆ ਦੇਖ, ਇਹ ਸਵੇਰੇ ਤੈਨੂੰ ਬਣਾ ਦੂੰਗਾ ਸੈਂਡਵਿਚ ਜਾਣ ਲੱਗੇ ਲਈ।
ਆ ਮੇਰਾ, ਆ ਵੀ ਮੇਰਾ ਹੀ ਨਟਖਟ, ਆ ਵੀ ਮੇਰਾ।
ਨਟ ਘੱਟ ਵਾ।
ਹਰਮਨ ਗਾਇਸ ਬਿਮਾਰ ਆ, ਉਹਨੂੰ ਦੇਣਾ ਨਹੀਂ।
ਹਰਮਨ ਨੂੰ ਨੀ ਦੇਣਾ ਹੈਗਾ, ਉਹਦਾ ਗਲਾ ਦੁਖਦਾ ਆ।
ਦੇਣਾ ਨਹੀਂ, ਗਲਾ ਖਰਾਬ ਆ।
ਹਰਮਨ, ਤੈਨੂੰ ਨਹੀਂ ਮਿਲਣਾ।
ਆ ਦੇ।
ਖਾਈਏ ਹੁਣ, ਚਲਾ ਪਵੇ। ਕੀ ਲੈ ਆਇਓ?
ਕਹਿੰਦੇ
ਓ
ਉਹ ਵੀ ਦੂਜੀ
ਕਿਸਮੀ ਵਾਲੀ।
ਕਿਸਮੀ ਵਾਲੀ ਨਹੀਂ, ਮੈਂ ਲੜੀ ਖਾਓ ਖੁਦ ਜਾਣ ਜਾਓ।
ਮੈਲੋਡੀ।
ਕੁੱਜਣ ਜਾਓ, ਕੁੱਜਣ ਜਾਓ, ਕੁੱਜਣ ਜਾਓ। ਮੇ- ਮੇਰੀ ਮੇਰੀ ਮੇਰੀ
ਹੈ ਨਹੀਂ, ਅਸੀਂ ਲੈਂਦੇ ਤੇ ਹੈ ਹੀ ਤਿੰਨ ਸੀਗੀਆਂ,
ਲੈ ਹੈ ਬਸ। ਆਈ ਤਿੰਨ ਚਾਰ ਅੱਧੇ ਤੇ ਲਓ।
ਅੱਧੀ ਦੀ ਕਰ ਲਓ।
ਆ ਮੇਰੀ।
ਪੰਜ ਲਈਆਂ ਸੀ, ਇੱਕ ਇੱਕ ਅਸੀਂ ਖਾ ਲਈਆਂ।
ਬਾਏ, ਮੇਰੀ ਬਾਏ।
ਜੀ ਲਓ ਜੀ, ਆ ਗਿਆ ਕੱਦੂ ਤੇ ਕੱਦੂ ਦੇ ਨਾਲ ਲੱਗੇ ਆ ਰੋਟੀ ਖਾਣ ਤੇ ਇਹਨਾਂ ਨੇ ਲਿਆ ਨਾਲ ਦਹੀਂ, ਵਿੱਚ ਪਾਈ ਆ ਬੜੀ ਘੀਆ, ਘੀਆ ਬੜੀ ਪਾ ਕੇ।
ਇੱਧਰ ਦੇਖੋ ਜੀ, ਕੱਦੂ ਨਹੀਂ ਆ ਇਹ, ਉਹ ਕੀ ਆ ਕੀ ਆ
ਹਾਂਜੀ ਮਾਤਾ, ਕਿੱਦਾਂ ਜੀ? ਓਏ ਤੂੰ ਨੀ ਖਾਣੀ ਰੋਟੀ?
ਮੈਂ ਲੱਗਾ ਖਾਣ ਵੀਡੀਓ ਸਪੋਰਟ
ਅੱਛਾ, ਉਹ ਹੈਗੀ ਆ। ਅੱਛਾ, ਤੇਰੀ ਪਈ ਆ ਰੋਟੀ, ਮੈਂ ਕਿਹਾ ਪਤਾ ਨਹੀਂ ਖਾਣੀ ਨਹੀਂ ਹੈਗੀ, ਕਹੋਗਾ ਘੀਆ ਘੂਆ ਘੱਟ ਹੀ ਖਾਂਦੇ ਨਾ, ਤਾਂ ਕਰਕੇ ਮੈਂ
ਮੰਮੀ ਖਾ ਲਈ ਆ।
ਨਹੀਂ, ਇਹਦਾ ਬੇਬੀ ਖਾ ਲੈਂਦਾ ਆ।
ਸ਼ਾਇਦ। ਆਹੋ, ਆਹ ਨਹੀਂ ਖਾਂਦੀ ਹੈਗੀ। ਉਹ ਲੈ, ਉਹ ਕਮਾਲ ਹੋ ਗਿਆ, ਅੱਜ ਘੀਆ ਖਾ ਲਿਆ ਓਏ।
ਸਵਾਦ ਆ, ਖਾ ਲੈ।
ਲਓ ਜੀ, ਅੱਜ ਤਾਂ ਅਹ, ਦੇਖਣਾ ਪੈਣਾ ਬਾਹਰੋਂ ਬਾਹਰ ਜਾ ਕੇ ਸੂਰਜ ਕਿੱਧਰੋਂ ਡੇ, ਪਰ ਸੂਰਜ ਸਵੇਰੇ ਪਤਾ ਲੱਗਾ ਸਾਨੂੰ ਕਿੱਧਰੋਂ ਨਿਕਲਿਆ ਸੀ, ਲੇਟ ਉੱਠੇ ਹੈ।
ਆਹੋ, ਬੜੀ ਆ।
ਲਓ ਜੀ, ਅਸੀਂ ਵੀ ਲੱਗੇ ਆਂ ਜੀ ਰੋਟੀ ਖਾਣ ਹੁਣ। ਚਲੋ ਮਿਲਦੇ ਆਂ ਜੀ ਰੋਟੀ ਪਾਣੀ ਖਾ ਕੇ।
ਆਂਦੀ ਹੁੰਦੀ ਸੀਗੀ ਸ਼ਲਗਮ, ਉਹ ਵੀ ਸਵਾਦ ਹੁੰਦੇ ਸੀਗੇ,
ਕਿਹੜੀ? ਸ਼ਲਗਮ ਉਹ ਆਉਣੇ ਆ ਸਿਆਲ ਨੂੰ ਆਉਣੇ ਪੁੱਤ ਉਹ ਸ਼ਲਗਮ।
ਸਿਆਲਾਂ ਨੂੰ ਆਉਣਾ।
ਉਹ ਜ਼ਿਆਦਾ ਸਵਾਦ ਹੁੰਦੇ ਸੀਗੇ। ਆਹ ਚਾਵਲ ਨਾਲ ਕਿੰਨੇ ਸਵਾਦ ਲੱਗੂਗੇ ਨਾ।
ਖਾਏਂਗੀ ਤੂੰ ਸ਼ਲਗਮ? ਖਾਏਂਗੀ ਸ਼ਲਗਮ ਤੂੰ?
ਆਹੋ।
ਚੱਲ ਠੀਕ ਆ, ਅਸੀਂ ਦੇਖਾਂਗੇ ਫਿਰ। ਲਓ ਜੀ, ਕੁੜੀਆਂ ਕੁੜੀ ਸਾਡੀ ਹਰੀ ਸਬਜ਼ੀਆਂ ਲਾਪੇ ਖਾਣ। ਹਾਂਜੀ, ਲਓ ਜੀ, ਸਾਢੇ ਨੌ ਹੋ ਚੱਲੇ ਆ।
ਪੱਲੂ ਗੱਤਾ ਗੁੱਤਾ ਚੱਕ ਹਨਾ, ਹਲੇ ਰੁਕ ਜਾਓ, ਹੁਣੇ ਕਰ
ਮੰਮੀ ਚੱਲੀ ਟਿਊਸ਼ਨ।
ਉਹ ਨਹੀਂ ਨਹੀਂ, ਐਂਡ ਨਹੀਂ ਅਜੇ ਕਰਦੇ, ਇਹ ਤਾਂ ਮੈਂ
ਦੇਣਾ END.
ਹੈ ਪਾਪਾ, ਮੰਮੀ ਟਿਊਸ਼ਨ ਚੱਲੀ।
ਬਣਾਉਣ ਲੱਗਾ ਆ ਯਾਰ। ਇੱਕ ਤਾਂ ਇਹ ਪਤਾ ਨਹੀਂ ਕਿਉਂ ਇਹ ਇੰਨਾ ਕੈਮਰਾ ਗੰਦਾ ਕਰਕੇ ਰਾਤੀ ਕਾਹਨਾ ਕਰ ਦਿੰਦੀ ਗੰਦਾ ਕੈਮਰਾ।
ਗੱਲ ਸੁਣੋ, ਮੰਮੀ ਟਿਊਸ਼ਨ ਚੱਲੀ।
ਹਾਂ, ਮੈਂ ਟਿਊਸ਼ਨ ਚੱਲੀ ਆ। ਚਲੋ ਠੀਕ ਆ ਜੀ। ਕਿੰਨਵੀਂ 'ਚ ਪੜ੍ਹਦੇ ਹੋ?
ਮੈਂ
ਨਰਸਰੀ।
ਸਟਾਰਟਿੰਗ ਕੀਤੀ ਹਲੇ, ਹਲੇ ਪ੍ਰੈਪ ਜੀ ਆ।
ਚਲੋ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਹੁਣ ਲੱਗੇ ਆ ਜੀ ਸਫਾਈ ਅਭਿਆਨ, ਸਫਾਈ ਅਭਿਆਨ।
ਹੈਂ, ਬਸ ਹੋਰ ਕੀ, ਖਲਾਰਾ ਖਲੂਰਾ ਜਿਹੜਾ ਹੈਗਾ ਆ ਸਾਰਾ ਚੱਕ ਫੜ।
ਹੋਰ ਹੋਰ ਚੱਕੋ ਖਲਾਰਾ ਖਲੂਰਾ ਜਿਹਾ। ਤੇ ਉਧਰ ਕੀ ਕਰਦੇ ਪਏ ਆ ਮੰਮੀ? ਤੇ ਆ ਬ੍ਰੈਡ ਲਿਆਂਦੀ, ਸਵੇਰੇ ਸੈਂਡਵਿਚ ਬਣਾਉਣਾ, ਸਵੇਰੇ ਬਣਾਉਣਾ।
ਆਹ ਦੇਖੋ ਇੱਧਰ ਕੀ ਕੀਤਾ ਆ, ਇੱਧਰ ਦੇਖੋ
ਖਲਾਰਾ ਬਹੁਤ ਪੈਣਾ, ਗੰਦ ਬਹੁਤ ਪਾਉਂਦੇ, ਸਹੀ ਗੱਲ ਆ। ਉਹ ਦੇਖ ਕਾਪੀਆਂ ਕਿਤਾਬਾਂ ਦੇ ਕਿੱਦਾਂ ਖਲਾਰੀਆਂ ਪਈਆਂ ਸਾਰੀਆਂ ਹੀ।
ਕੀ ਕਰਾਂ ਮੈਂ ਤਾਂ।
ਮੰਮੀ ਤੁਸੀਂ ਆਨਲਾਈਨ ਸੀ ਕਿੱਥੇ ਆ ਸੀ
ਹਾਂਜੀ ਭਾਜੀ, ਕਿੱਦਾਂ
ਵਧੀਆ।
ਜ਼ੁਕਾਮ?
ਠੀਕ ਆ।
ਸਿਰ ਦੁਖਦਾ ਹੁਣ ਕਿ ਹਜੇ ਹਟ ਗਿਆ ਹੁਣ?
ਹਟ ਗਿਆ।
ਚਲੋ ਵਧੀਆ, ਹੁਣ ਪਰਹੇਜ਼ ਰੱਖਿਓ ਆਪਣਾ। ਇਹ ਕੀ?
ਇਹ ਦੇ ਦਵੇ ਆਈਫੋਨ ਸੋਲਾਂ, ਇੱਕ ਘੰਟੇ ਬਾਅਦ ਹੋਣਾ ਸ਼ੁਰੂ।
ਅੱਛਾ ਅੱਛਾ ਅੱਛਾ, ਆਈਫੋਨ ਸੋਲਾਂ, ਓਕੇ।
ਦੇਖਦੇ ਕੀ ਹਿਸਾਬ ਦਾ ਕਿੰਨੇ ਪ੍ਰਾਈਸ ਆ।
ਚਲੋ, ਆਈਫੋਨ ਸੋਲਾਂ ਦਾ ਪ੍ਰਾਈਸ ਤਾਂ ਜ਼ਿਆਦਾ ਹੀ ਹੋਣਾ ਆ। ਚੱਕਰ ਤਾਂ ਸਿਰਫ ਇਹ ਆ ਵੀ ਬਾਕੀਆਂ ਦੇ ਡਿੱਗਣੇ ਆ ਹੁਣ, ਚੌਦਾਂ, ਤੇਰਾਂ, ਬਾਰਾਂ ਇਹਨਾਂ ਦੇ ਪ੍ਰਾਈਸ ਡਿੱਗਣੇ ਆ। ਲਓ ਜੀ, ਇੱਧਰ ਰਸੋਈ 'ਚ ਹੋ ਰਹੀ ਆ ਸਫਾਈ।
ਹੂੰ
ਆਹ ਕੀ? ਅੱਛਾ ਅੱਛਾ, ਮਸਾਲਾ ਲੈ ਗਏ ਆ ਪੀਸਣ ਲਈ।
ਹਾਂ ਮਸਾ
ਚਲੋ ਠੀਕ ਹੈ ਜੀ, ਸਫਾਈ ਅਭਿਆਨ ਕਰਕੇ ਫਿਰ ਆ ਜਾਓ ਅੰਦਰ ਤੇ ਫਿਰ ਟੀਵੀ ਟੂਵੀ ਦੇਖਦੇ ਹਾਂ।
ਨਾ ਹੋਰ ਕੀ।
ਓਕੇ ਜੀ ਮੰਮੀ। ਹਾਂਜੀ, ਲਓ ਜੀ, ਇੱਧਰ ਸਮਾਨ ਜਾ ਰਿਹਾ ਆ,
ਕੰਬਲ
ਉਹੀ ਕੰਬਲ ਸਮਾਨ ਜਾ ਰਿਹਾ ਆ।
ਇਹਨਾਂ ਨੂੰ ਕੰਬਲ ਦੇ ਦੇ।
ਤੇ ਭੈਣ ਜੀ, ਤੁਸੀਂ ਕੀ ਕਰਦੇ ਆ?
ਡੇਟ
ਪੇਪਰ ਕਾਹਦਾ ਸਵੇਰੇ?
ਕੰਪਿਊਟਰ।
ਕੰਪਿਊਟਰ ਤਿਆਰੀ?
ਮੈਂ ਦੇਖਦੀ ਪਈ ਹਾਂ ਕਿ ਨੈਕਸਟ ਚੈਪਟਰ ਕਿਹੜਾ ਹੈ।
ਨਹੀਂ, ਪੇਪਰ ਤੁਹਾਡਾ ਕੰਪਿਊਟਰ ਕਰਨ, ਤੁਸੀਂ ਪੇਂਟਿੰਗ ਡਏ ਸੀਗੇ ਕਰਨ, ਪੇਂਟਿੰਗ ਡਏ ਸੀਗੇ।
ਹੈਂ? ਤੇ ਮੈਂ ਕਰ ਲਈ ਟਿਊਸ਼ਨ ਤੇ ਦੋ ਚੈਪਟਰ ਸੀ।
ਅੱਛਾ, ਚਲੋ ਠੀਕ ਹੈ ਜੀ, ਕਰਕੇ ਸਫਾਈ ਸੁਈ ਆ ਜਾਓ, ਫਿਰ ਦੇਖਦੇ ਆਂ, ਫਿਰ ਕਰਦੇ ਆਂ VLOG ਦਾ END.
ਹੋਰ ਕੀ।
ਹੁਣ ਰਾਤ ਹੋ ਗਈ ਆ। ਮੰਮੀ ਯਾਰ ਕੀ ਪਾਇਆ ਤੁਸੀਂ ਹੁਣ ਪਤੀਲੇ ਵਿੱਚ?
ਕੱਲ ਦਾਲ ਮੱਖਣੀ ਬਣਾਵਾਂਗੇ, ਝੀਟੇ ਨੇ ਪਾ ਦਿੱਤਾ ਹੈ।
ਦਾਲ ਮੱਖਣੀ, ਦਾਲ ਮੱਖਣੀ।
ਹੂੰ ਦਾਲ ਮੱਖਣੀ ਬਣਾਏਂਗੇ ਕੱਲ।
ਹੂੰ ਚਲੋ ਠੀਕ ਆ, ਫਿਰ ਕਰੀਏ ਫਿਰ VLOG the END.
ਨੋ।
ਨੋ ਪਾਪਾ, ਹਾਲੇ ਨਹੀਂ ਕਰਨਾ VLOG the END. ਪਾਪਾ ਪਤਾ ਨਹੀਂ ਕੀ ਕਰੀ ਜਾਂਦੇ ਆ। ਉਹ ਆ ਕੀ ਰਬੜ ਲੈ ਆਏ ਹੋਰ ਰਬੜ ਲੈ ਕੇ ਆਏ ਆ।
ਖਬਰ ਆ ਦੇ।
ਵਾਓ। ਚਲੋ ਮੰਮੀ ਫਿਰ ਹੋ ਗਏ ਫ੍ਰੀ, ਸੋਈਏ ਫਿਰ ਹੁਣ।
ਸ਼ਰਟ ਕੱਢੀ ਆ ਮੈਂ, ਸ਼ਰਟ ਪ੍ਰੈਸ ਕਰ ਦੂੰ।
ਕਰਤੀ ਕਰਤੀ ਕਰਤੀ, ਮੈਨੂੰ ਬਹੁਤ ਨੀਂਦ ਆ ਰਹੀ ਆ। ਹੁਣ ਆਪਾਂ ਆਵਾਂਗੇ ਸੌ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.